ਹੈਲੋ, ਸਵਾਗਤ ਹੈ ਤੁਹਾਡਾ ਇਸ YouTube channel ਤੇ। ਇਸ YouTube channel ਤੇ ਭਰਤੀਆਂ ਨਾਲ ਸੰਬੰਧਿਤ ਹਰੇਕ ਜਾਣਕਾਰੀ ਦਿੱਤੀ ਜਾਂਦੀ ਹੈ। ਅੱਜ ਦੀ ਜਾਣਕਾਰੀ P S TET ਨਾਲ ਸੰਬੰਧਿਤ ਇੱਕ ਨੋਟੀਫਿਕੇਸ਼ਨ ਹੈ, ਜਿਸ ਦੀ ਜਾਣਕਾਰੀ ਇਸ ਵੀਡੀਓ ਵਿੱਚ ਦਿੱਤੀ ਜਾਵੇਗੀ। ਸੋਸ਼ਲ ਮੀਡੀਆ ਤੇ ਇੱਕ P S TET ਨਾਲ ਸੰਬੰਧਿਤ ਨੋਟੀਫਿਕੇਸ਼ਨ ਘੁੰਮ ਰਿਹਾ ਹੈ, ਜਿਸ ਦੀ ਕੀ ਹੈ ਸੱਚ ਇਸ ਨੋਟੀਫਿਕੇਸ਼ਨ ਦਾ, ਫੇਕ ਹੈ ਜਾਂ ਸੱਚ ਹੈ, ਇਸ ਦੀ ਪੂਰੀ ਜਾਣਕਾਰੀ ਦਿੱਤੀ ਜਾਵੇਗੀ। B.Ed ਵਾਲੇ ਤੇ ਈ ਟੀ ਟੀ ਵਾਲੇ ਕੈਂਡੀਡੇਟਸ ਜ਼ਰੂਰ ਇਸ ਵੀਡੀਓ ਨੂੰ ਦੇਖਣ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਇਸ ਚੈਨਲ ਤੇ ਭਰਤੀਆਂ ਨਾਲ ਸੰਬੰਧਿਤ ਸਹੀ ਜਾਣਕਾਰੀ ਦਿੱਤੀ ਜਾਂਦੀ ਹੈ। ਪਹਿਲਾਂ ਨੋਟੀਫਿਕੇਸ਼ਨ ਨੂੰ ਰੀਡ ਕੀਤਾ ਜਾਂਦਾ ਹੈ, ਫਿਰ ਉਸ ਦੀ ਵੀਡੀਓ ਅਪਲੋਡ ਕੀਤੀ ਜਾਂਦੀ ਹੈ। ਇਸ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕੀ ਹੈ ਨੋਟੀਫਿਕੇਸ਼ਨ, ਵੇਖਦੇ ਹਾਂ। ਤੁਹਾਡੀ ਸਕਰੀਨ ਤੁਹਾਡੀ ਸਕਰੀਨ ਤੇ ਇੱਕ ਨੋਟੀਫਿਕੇਸ਼ਨ ਨਜ਼ਰ ਆ ਰਿਹਾ ਹੈ। ਇਹ ਨੋਟੀਫਿਕੇਸ਼ਨ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ, ਜਿਸ ਵਿੱਚ P S TET ਦੀ ਫਾਰਮ ਦੀ ਸਟਾਰਟਿੰਗ ਡੇਟ ਅਠਾਰਾਂ ਦੋ ਦੋ ਹਜ਼ਾਰ ਚੌਵੀ ਦਿੱਤੀ ਹੋਈ ਹੈ ਅਤੇ ਫੀਸ ਭਰਨ ਦੀ ਲਾਸਟ ਡੇਟ ਅਠਾਈ ਦੋ ਦੋ ਹਜ਼ਾਰ ਚੌਵੀ ਦਿੱਤੀ ਹੋਈ ਹੈ ਅਤੇ ਫਾਰਮ ਭਰਨ ਦੀ ਲਾਸਟ ਡੇਟ ਅਠਾਈ ਦੋ ਦੋ ਹਜ਼ਾਰ ਚੌਵੀ ਦਿੱਤੀ ਹੋਈ ਹੈ। ਐਡਮਿਟ ਕਾਰਡ ਡਾਊਨਲੋਡ ਕਰਨ ਦੀ ਲਾਸਟ ਡੇਟ ਨੌ ਮਾਰਚ ਦੋ ਹਜ਼ਾਰ ਚੌਵੀ ਅਤੇ ਐਗਜ਼ਾਮ ਦੀ ਡੇਟ ਬਾਰਾਂ ਮਾਰਚ ਦੋ ਹਜ਼ਾਰ ਚੌਵੀ ਦਿੱਤੀ ਹੋਈ ਹੈ। ਕੀ ਹੈ ਇਹ ਨੋਟੀਫਿਕੇਸ਼ਨ? ਇਹ ਨੋਟੀਫਿਕੇਸ਼ਨ ਜਿੱਥੋਂ ਤੱਕ ਮੈਂ ਰੀਡ ਕੀਤਾ ਹੈ, ਵੈਬਸਾਈਟ 'ਤੇ ਜਾ ਕੇ P S TET ਦੀ ਵੈਬਸਾਈਟ 'ਤੇ ਦੇਖਿਆ ਹੈ, ਉੱਥੇ ਕੋਈ ਵੀ ਇਸ ਨੋਟੀਫਿਕੇਸ਼ਨ ਬਾਰੇ ਜਾਣਕਾਰੀ ਨਹੀਂ ਹੈ। ਇਸ ਲਈ ਇਹ ਨੋਟੀਫਿਕੇਸ਼ਨ ਪੂਰੀ ਤਰ੍ਹਾਂ ਫੇਕ ਹੈ। ਇਸ ਦੇ ਵਿੱਚ ਬੜੀ ਚਲਾਕੀ ਨਾਲ ਪਿਛਲੇ ਸਾਲ ਜੋ P S TET ਦੇ ਫਾਰਮ ਭਰਨ ਦੀ ਡੇਟ ਅਠਾਰਾਂ ਦੋ ਦੋ ਹਜ਼ਾਰ ਤੇਈ ਸੀ, ਇਸ ਨੂੰ ਬੜੀ ਚਲਾਕੀ ਦੇ ਨਾਲ ਈਅਰ ਨੂੰ ਬਦਲ ਕੇ ਦੋ ਹਜ਼ਾਰ ਚੌਵੀ ਕਰ ਦਿੱਤਾ ਹੈ। ਇਸੇ ਤਰ੍ਹਾਂ ਲਾਸਟ ਡੇਟ ਅਠਾਈ ਦੋ ਦੋ ਹਜ਼ਾਰ ਤੇਈ ਸੀ ਅਤੇ ਐਡਮਿਟ ਕਾਰਡ ਡਾਊਨਲੋਡ ਕਰਨ ਦੀ ਲਾਸਟ ਡੇਟ ਨੌਂ ਮਾਰਚ ਦੋ ਹਜ਼ਾਰ ਤੇਈ ਸੀ ਅਤੇ ਐਗਜ਼ਾਮ ਦੀ ਡੇਟ ਬਾਰਾਂ ਮਾਰਚ ਦੋ ਹਜ਼ਾਰ ਤੇਈ ਸੀ। ਇਸ ਲਈ ਇਹ ਨੋਟਿਸ ਬਿਲਕੁਲ ਫੇਕ ਹੈ, ਇਸ 'ਤੇ ਵਿਸ਼ਵਾਸ ਨਹੀਂ ਕਰਨਾ। ਜਦੋਂ ਤੱਕ ਅਫੀਸ਼ੀਅਲ ਵੈਬਸਾਈਟ 'ਤੇ ਕੋਈ ਨੋਟਿਸ ਨਹੀਂ ਆਉਂਦਾ, ਉਨੀ ਦੇਰ ਤੱਕ ਕਿਸੇ ਸੋਸ਼ਲ ਮੀਡੀਆ 'ਤੇ ਕਿਸੇ ਵੀ ਨੋਟਿਸ 'ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਜੇਕਰ ਪੀ ਐਸ tet ਨੂੰ ਕਰਵਾਉਣਾ ਚਾਹੁੰਦੇ ਹੋ ਤਾਂ ਆਪਣੀ ਯੂਨੀਅਨ ਦਾ ਸਾਥ ਦਿਓ ਤਾਂ ਕਿ ਜਲਦੀ ਤੋਂ ਜਲਦੀ ਪੀ ਐਸ tet ਦਾ ਨੋਟੀਫਿਕੇਸ਼ਨ ਜਾਰੀ ਹੋ ਜਾਵੇ। ਇਹ ਸੀ ਅੱਜ ਦੀ ਅਪਡੇਟ। ਜੇਕਰ ਪੂਰੀ ਜਾਣਕਾਰੀ, ਸਹੀ ਤੇ ਸਟੀਕ ਜਾਣਕਾਰੀ ਲੈਣਾ ਚਾਹੁੰਦੇ ਹੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਜੇ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਤੇ ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਵੀ ਕਰੋ। ਧੰਨਵਾਦ।